ਜਿਹੜੀ ਕੱਚੀ ਖੂਹੀ ਆ ਉਹਨੂੰ ਪੱਕੀ ਕੀਤਾ ਜਾਂਦਾ, ਇਹ ਰਿੰਗ ਪੈ ਜਾਂਦੇ ਆ।
ਠੀਕ ਠੀਕ ਹੈ ਬਾਈ, ਉਹ ਕਰਦੇ।
ਉਹਨੂੰ ਆਪਾਂ ਵੇਸਟ ਪਾਣੀ ਵਾਸਤੇ ਵੀ ਯੂਜ਼ ਕਰ ਸਕਦੇ ਹਾਂ, ਟਾਇਲਟ ਵਾਸਤੇ ਵੀ ਯੂਜ਼ ਕਰ ਸਕਦੇ ਹਾਂ।
ਠੀਕ ਹੈ ਬਾਈ ਜੀ। ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਬਾਈ ਫਿਰ ਇਹ?
ਇੱਕ ਦਿਨ ਚ ਕੰਪਲੀਟ ਕਰਕੇ ਦੇਵਾਂ।
ਅੱਛਾ, ਇੱਕ ਦਿਨ ਚ ਲਾਈ ਆਉਂਗੇ ਜੀ।
ਹਾਂ, ਇੱਕ ਦਿਨ ਚ।
ਇਹ ਜ਼ਿਆਦਾਤਰ ਕਿਹੜੀ ਜਗ੍ਹਾ ਤੇ ਯੂਜ਼ ਹੁੰਦੇ ਨੇ?
ਇਹ ਵੀਰ ਜੀ ਜ਼ਿਆਦਾਤਰ ਜਿਵੇਂ ਆਪਣੇ ਢਾਣੀਆਂ ਹੋ ਗਈਆਂ, ਢਾਬੇ ਹੋ ਗਏ, ਹੋਟਲ ਹੋ ਗਏ, ਪਾਰਕਾਂ ਹੋ ਗਈਆਂ, ਜਿਵੇਂ ਲਾ ਲਓ ਪੈਲਸਾਂ ਹੋ ਗਈਆਂ, ਜਿੱਥੇ ਆਪਣੀ ਸੀਵਰੇਜ ਦੀ ਸੁਵਿਧਾ ਹੈ ਨੀ ਗੀ।
ਠੀਕ ਹੈ ਬਾਈ ਜੀ, ਓਕੇ ਜੀ। ਠੀਕ ਠੀਕ ਹੈ, ਠੀਕ ਠੀਕ ਹੈ।
ਰਿੰਗ ਵੀ ਅਸੀਂ ਖੁਦ ਪਾ ਕੇ ਦੇਵਾਂਗੇ, ਉੱਪਰ ਵਾਲਾ ਲੈਂਟਰ ਵੀ ਦੇਵਾਂਗੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Khan Mansa Aala, ਤੁਹਾਡੇ ਵਾਸਤੇ ਅੱਜ ਨਵੇਕਲੀ ਚੀਜ਼ ਲੈ ਕੇ ਆਇਆਗਾ। ਜੋ ਤੁਸੀਂ ਸੇਫਟੀ ਟੈਂਕ ਘਰਾਂ ਦੇ ਵਿੱਚ ਬਣਾਉਣੇ ਹੋ ਬਾਈ, ਉਹ ਤੇ ਆਪਣਾ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਇਆ ਖਰਚਾ ਆ ਜਾਂਦਾਗਾ। ਇਹ ਤੁਹਾਨੂੰ ਡੱਗ ਜਿਹੜੇ ਸਪੈਸ਼ਲੀ ਨੇ ਸਿਰਫ ਤੇ ਸਿਰਫ ਬਾਰਾਂ ਹਜ਼ਾਰ ਚ ਬਣਨਗੇ ਇਹ, ਤੇ ਦਸ ਬਾਰਾਂ ਸਾਲ ਇਹ ਭਰਦੇ ਨਹੀਂ ਹੈਗੇ। ਤੇ ਬਾਕੀ ਬਾਈ ਤੋਂ ਲਵਾਂਗੇ ਜਾਣਕਾਰੀ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਬਾਈ ਜੀ? ਤੇ ਬਾਈ ਨਵੀਂ ਚੀਜ਼ ਦੇਖੀ ਨਾ, ਨਵੇਕਲੀ ਹੈ ਇਹ, ਤੁਹਾਡੇ ਏਰੀਆ 'ਚ ਥੋੜਾ ਜ਼ਿਆਦਾ ਹੈ ਪਰ ਹਾਂ ਪੰਜਾਬ 'ਚ ਘੱਟ ਹੈ ਚੀਜ਼।
ਹਾਂਜੀ, ਚੜ੍ਹਦੀ ਕਲਾ। ਹਾਂਜੀ ਹਾਂਜੀ। ਹਾਂ, ਸਾਡੇ ਏਰੀਏ 'ਚ ਹੈਗੀ, ਪੰਜਾਬ ਏਰੀਏ 'ਚ ਘੱਟ ਹੈ ਜੀ। ਹਾਂਜੀ।
ਤੇ ਇਹਦਾ ਵੀ ਦੱਸੋ ਜੀ ਕੀ ਕੀ ਚ ਖੂਬੀਆਂ ਹੁੰਦੀਆਂ ਨੇ ਤੇ ਕੀ ਕੀ ਇਹਦਾ ਬੈਨੀਫਿਟ ਹੈ।
ਇਹ ਆਮ ਜਿਵੇਂ ਆਪਣੇ ਪਹਿਲਾਂ ਕੱਚੀ ਖੂਹੀਆਂ ਪੱਟਦੇ ਹੁੰਦੇ ਸੀ ਵੀਰ, ਉਸ ਹਿਸਾਬ ਨਾਲ ਇਹਦੀ ਪਟਾਈ ਕਰਕੇ ਉਹ ਜਿਹੜੀ ਕੱਚੀ ਖੂਹੀ ਆ ਉਹਨੂੰ ਪੱਕੀ ਕੀਤਾ ਜਾਂਦਾ, ਇਹ ਰਿੰਗ ਪੈ ਜਾਂਦੇ ਆ।
ਠੀਕ ਠੀਕ ਹੈ ਬਾਈ ਜੀ। ਠੀਕ ਠੀਕ ਹੈ ਬਾਈ, ਓਕੇ।
ਰਿੰਗ ਪੈ ਕੇ ਉਹਦੇ ਨਾਲ ਜਿਹੜੀ ਸਾਈਡ ਤੋਂ ਮਿੱਟੀ ਨਹੀਂ ਮਿਲਦੀ, ਤੇ ਹਾਂ ਉਸ ਨੂੰ ਆਪਾਂ ਨੂੰ ਬਾਰ-ਬਾਰ ਪਹਿਲਾਂ ਸੀਗਾ ਆਪਾਂ ਨੂੰ ਹੋਰ ਜਗ੍ਹਾ ਪਟਾਣੀ ਪੈਂਦੀ ਸੀ, ਇਹ ਹੋਰ ਜਗ੍ਹਾ ਪਟਾਉਣ ਦੀ ਜ਼ਰੂਰਤ ਨਹੀਂ, ਇਹੀ ਬਾਰ-ਬਾਰ ਆਪਾਂ ਖਾਲੀ ਕਰਾ ਕੇ ਦੂਸਰੀ ਵਾਰ ਯੂਜ਼ ਕਰ ਸਕਦੇ ਹਾਂ।
ਠੀਕ ਠੀਕ ਹੈ, ਵੀ ਢਿੱਗ ਨਹੀਂ ਡਿੱਗਦਾ ਕਹਿਣ ਦਾ ਭਾਵ। ਠੀਕ ਠੀਕ ਹੈ ਬਾਈ ਜੀ। ਠੀਕ ਹੈ ਜੀ, ਓਕੇ। ਜਿਵੇਂ ਆਪਾਂ ਭਰ ਜਾਂਦੀ ਹੈ, ਜੇ ਦਸ ਸਾਲੋਂ ਬਾਰਾਂ ਸਾਲੋਂ ਜਾ ਕੇ ਭਰ ਵੀ ਗਈ।
ਹਾਂਜੀ, ਇਸ ਨੂੰ ਦੂਸਰੀ ਵਾਰ ਖਾਲੀ ਕਰਾ ਕੇ ਪੰਜ ਦਸ ਵਾਰ ਖਾਲੀ ਕਰਾਓ, ਉਨੇ ਵਾਰ ਫਿਰ ਦੂਸਰੀ ਵਾਰ ਚਲੇ ਜੂ, ਕਿਉਂ ਸਾਈਡ ਤੋਂ ਮਿੱਟੀ ਮਿਲਣੀ ਨਹੀਂ, ਢਿੱਗ ਨਹੀਂ ਮਿਲਣੀ, ਇਹ ਰੁਕੀ।
ਅੱਛਾ ਠੀਕ ਹੈ, ਸਾਰੀ ਉਮਰ। ਸਹੀ ਗੱਲ ਆ ਬਾਈ। ਫਿਰ ਖੂਹੀ ਪਟਾ ਲਈ, ਜੇ ਭਰ ਕੇ ਆਪਾਂ ਕਹਿੰਦਾ ਚਲੋ ਇੱਧਰ ਦਸ ਇੱਧਰ ਪੁੱਟ ਪੱਟ ਦੋ, ਉਹ ਸਾਰਾ ਘਰ ਹੀ ਪੱਟ ਖੂਹੀ ਨਾਲ ਭਰ ਜਾਂਦਾਗਾ।
ਹਾਂਜੀ ਹਾਂਜੀ, ਸਾਰਾ ਖਰਾਬ ਹੋ ਜਾਂਦਾ। ਹਾਂਜੀ, ਜਗ੍ਹਾ ਸਾਰੀ।
ਠੀਕ ਹੈ, ਇਹਦਾ ਬੈਨੀਫਿਟ ਇਹ ਹੈ। ਠੀਕ ਠੀਕ ਹੈ ਬਾਈ, ਓਕੇ ਓਕੇ ਬਾਈ ਜੀ।
ਹਾਂਜੀ, ਬਾਰ-ਬਾਰ ਆਪਾਂ ਨੂੰ ਪਟਾਉਣ ਦੀ ਜ਼ਰੂਰਤ ਨਹੀਂ। ਹਾਂਜੀ
ਤੇ ਫਿਰ ਇਹਦੇ ਕਾਰੀਗਰ ਤੁਹਾਡੇ ਕੋਲ ਆਪਦੇ ਕੋਲੇ ਬਾਈ ਫਿਰ?
ਹਾਂਜੀ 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 ਆਪਦੇ ਸਾਡੇ ਬੰਦੇ ਆਪ ਹੀ ਅਸੀਂ ਤਿਆਰ ਕਰਦੇ ਆ, ਇਹਦੀ ਪਟਾਈ ਵੀ ਅਸੀਂ ਖੁਦ ਕਰਕੇ ਦਿੰਨੇ ਆ।
ਠੀਕ ਠੀਕ ਹੈ। ਅੱਛਾ, ਤੁਸੀਂ ਖੁਦ ਕਰਕੇ ਆਉਂਗੇ? ਠੀਕ ਠੀਕ ਹੈ ਬਾਈ।
ਹਾਂ, ਪਟਾਈ ਵੀ ਅਸੀਂ ਖੁਦ ਕਰਕੇ ਆਉਣੀ ਆ, ਰਿੰਗ ਵੀ ਅਸੀਂ ਖੁਦ ਪਾ ਕੇ ਦੇਵਾਂਗੇ, ਉੱਪਰ ਵਾਲਾ ਲੈਂਟਰ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਠੀਕ ਹੈ। ਕੋ ਜਿਹੜਾ ਉੱਪਰ ਲੈਂਟਰ ਲੱਗਦਾ ਉਹ ਵੀ ਤੁਸੀਂ ਦਿਓਗੇ?
ਹਾਂਜੀ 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 ਕੰਪਲੀਟ ਕਰਕੇ ਦੇਵਾਂਗੇ ਆਪਾਂ ਪੱਚੀ ਫੁੱਟ।
ਠੀਕ ਠੀਕ ਹੈ ਬਾਈ, ਕੰਪਲੀਟ ਕਰਕੇ ਦਿਓਗੇ ਕਹਿਣਾ ਦਾ। ਠੀਕ ਠੀਕ ਹੈ ਬਾਈ। ਤੇ ਬਾਈ ਇੱਥੇ ਲਿਆਉਣ ਦਾ ਕਿਰਾਇਆ ਕਰੂਗਾ ਫਿਰ?
ਹਾਂਜੀ। ਜਿਹੜਾ ਆਪਣਾ ਇੱਥੋਂ ਤੱਕ ਦਾ ਖਰਚਾ ਹੈਗਾ ਉਹ ਬਾਰਾਂ ਹਜ਼ਾਰ ਰੁਪਈਆ ਪੱਚੀ ਫੁੱਟ ਦਾ।
ਠੀਕ ਠੀਕ ਹੈ।
ਜਿਹੜਾ ਕੋਈ ਦੂਰ ਜਾਵਾਂਗੇ ਉਹਦਾ ਕਿਲੋਮੀਟਰ ਦੇ ਹਿਸਾਬ ਨਾਲ ਖਰਚਾ ਅਲੱਗ ਲੱਗ ਜੂਗਾ।
ਠੀਕ ਠੀਕ ਹੈ ਬਾਈ, ਜਿਹੜਾ ਗੱਡੀ ਦਾ ਕਿਰਾਇਆ ਅਲੱਗ।
ਹਾਂ, ਕਿਰਾਇਆ ਅਲੱਗ ਹੈ, ਅਲੱਗ, ਹਾਂ ਅਲੱਗ ਅਲੱਗ ਸਾਰਾ ਕੁਝ ਕੰਪਲੀਟ ਕਰਕੇ ਦੇ ਕੇ ਆਵਾਂ।
ਠੀਕ ਠੀਕ ਹੈ। ਆਪ ਹੀ ਚੱਕੋਗੇ, ਆਪ ਹੀ ਅਗਲੇ ਮਾਲਕ ਦੇ ਘਰੇ ਲਾਉਂਗੇ? ਮਾਲਕ ਨੇ ਹੱਥ ਲਾਉਣਾ ਕੋਈ?
ਨਾ ਨਾ ਨਾ, ਕੁਛ ਕੋਈ ਨਹੀਂ, ਨਾ ਨਾ ਕੁਛ ਨਹੀਂ, ਬਿਲਕੁਲ।
ਕੁਝ ਵੀ ਨਹੀਂ ਕਰਨਾ, ਕੁਰਸੀ ਢਾ ਕੇ ਕੋਲੇ ਬਹਿ ਜਾ ਬਸ। ਠੀਕ ਹੈ। ਜ਼ਿਆਦਾਤਰ ਕਿਹੜੀ ਜਗ੍ਹਾ ਤੇ ਯੂਜ਼ ਹੁੰਦੇ ਨੇ?
ਇਹ ਵੀਰ ਜੀ ਜ਼ਿਆਦਾਤਰ ਜਿਵੇਂ ਆਪਣੇ ਢਾਣੀਆਂ ਹੋ ਗਈਆਂ, ਢਾਬੇ ਹੋ ਗਏ, ਹੋਟਲ ਹੋ ਗਏ, ਪਾਰਕਾਂ ਹੋ ਗਈਆਂ, ਜਿਵੇਂ ਲਾ ਲਓ ਪੈਲਸਾਂ ਹੋ ਗਈਆਂ, ਜਿੱਥੇ ਆਪਣੀ ਸੀਵਰੇਜ ਦੀ ਸੁਵਿਧਾ ਹੈ ਨੀ ਗੀ, ਪਾਣੀ ਦਾ ਨਿਕਾਸ ਹੈ ਨਹੀਂ।
ਠੀਕ ਹੈ ਬਾਈ ਜੀ, ਓਕੇ ਜੀ। ਠੀਕ ਠੀਕ ਹੈ। ਠੀਕ ਠੀਕ ਹੈ। ਵੀ ਜ਼ਿਆਦਾਤਰ ਤਾਂ ਪਿੰਡਾਂ 'ਚ ਹੋ ਗਿਆ ਜਾਂ ਫੈਕਟਰੀਆਂ ਹੋ ਗਈਆਂ ਜਾਂ ਪੈਲਸ ਵਗੈਰਾ ਹੋ ਗਏ, ਹੋਟਲ ਹੋ ਗਏ, ਇਹ ਉਹਨਾਂ 'ਚ ਕੰਮ ਆਉਂਦੇ ਆ।
ਹਾਂ, ਪਿੰਡਾਂ 'ਚ ਹੋ ਗਿਆ, ਫੈਕਟਰੀਆਂ, ਹਾਂਜੀ, ਸੈਲਰ ਵਗੈਰਾ ਹੋ ਗਏ, ਉਹਨਾਂ 'ਚ ਕੰਮ ਆਉਂਦੇ ਆ।
ਠੀਕ ਠੀਕ ਹੈ ਬਾਈ।
ਹਾਂ, ਉੱਥੇ ਆ ਕੇ ਉਹ ਪਾਣੀ ਦਾ ਨਿਕਾਸ ਹੁੰਦਾ ਨਹੀਂ, ਉੱਥੇ ਫਿਰ ਇਹੀ ਕੰਮ ਦਿੰਦੇ ਆ।
ਠੀਕ ਠੀਕ, ਇਹੀ ਪਾਣੀ ਉਹ ਕਰਦੇ, ਇਕੱਠਾ ਕਰ ਲੈਂਦੇ ਆ।
ਹਾਂ, ਇਸ ਨੂੰ ਆਪਾਂ ਵੇਸਟ ਪਾਣੀ ਵਾਸਤੇ ਵੀ ਯੂਜ਼ ਕਰ ਸਕਦੇ ਹਾਂ, ਟਾਇਲਟ ਵਾਸਤੇ ਵੀ ਯੂਜ਼ ਕਰ ਸਕਦੇ।
ਠੀਕ ਹੈ ਬਾਈ ਜੀ।
ਜਿਵੇਂ ਘਰ ਦਾ ਆਪਣਾ ਡਰੇਨ ਵਾਟਰ ਜਿੰਨਾ ਵੀ ਹੈ ਉਹ ਸਾਰਾ ਆਪਾਂ ਇਹਦੇ ਅੰਦਰ ਸਿੱਟ ਸਕਦੇ ਹਾਂ।
ਠੀਕ ਠੀਕ ਹੈ ਵੀਰੇ, ਓਕੇ ਓਕੇ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕੀ ਨਾਮ ਹੈ ਇਹਦੀ ਵੀਰੇ, ਕੀ ਨਾਮ ਹੈ, ਤੁਸੀਂ ਕਿੱਥੋਂ ਤੱਕ ਜਾ ਸਕਦੇ ਹੋ?
ਆਪਾਂ ਢਾਈ ਤਿੰਨ ਸੌ ਕਿਲੋਮੀਟਰ ਤੱਕ, ਜਿੱਥੋਂ ਤੱਕ ਵੀ ਆਪਾਂ ਨੂੰ ਲਾ ਸਕਦੇ ਹਾਂ, ਕਵਰ ਹਾਂ ਜਾ ਸਕਦੇ ਹਾਂ।
ਜਿਹੜਾ ਏਰੀਆ ਆਪਾਂ ਕਵਰ ਕਰ ਸਕਦੇ, ਢਾਈ ਤਿੰਨ ਸੌ ਕਿਲੋਮੀਟਰ ਕਵਰ ਕਰ ਸਕਦੇ ਹੋ। ਠੀਕ ਹੈ। ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਬਾਈ ਫਿਰ ਇਹ?
ਇੱਕ ਦਿਨ ਚ ਕੰਪਲੀਟ ਕਰਕੇ ਦੇਣਾ।
ਅੱਛਾ, ਇੱਕ ਦਿਨ ਚ ਲਾਈ ਆਉਂਗੇ, ਚੱਲਦਾ ਹੋ ਜੂਗਾ ਇੱਕ ਦਿਨ ਜੀ?
ਹਾਂ, ਇੱਕ ਦਿਨ ਚ ਕੰਪਲੀਟ ਕਰਕੇ ਇੱਕ ਹਾਂ ਇੱਕ ਦਿਨ ਚ ਆਪਾਂ ਪਟਾਈ ਕਰਕੇ ਉਹ ਕੰਪਲੀਟ ਕਰ ਦਾਂਗੇ, ਬਾਕੀ ਪਲੰਬਰ ਦਾ ਕੰਮ ਰਹਿ ਜਾਣਾ।
ਠੀਕ ਹੈ। ਅੱਛਾ, ਬਾਕੀ ਉਹ ਪਲੰਬਰ ਦਾ ਰਹੇ ਨੇ ਵੀ ਤੁਹਾਡੇ ਵੱਲੋਂ ਇੱਕ ਦਿਨ ਚਾਲੂ ਹੈ, ਤੁਸੀਂ ਚ ਪੈਪ ਪਾ ਕੇ ਚਲਾ ਸਕਦੇ ਹੋ।
ਹਾਂਜੀ ਹਾਂਜੀ ਹਾਂ, ਇੱਕ ਦਿਨ ਚ ਕੰਮ। ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਠੀਕ ਠੀਕ ਹੈ ਬਾਈ, ਤੁਹਾਡੇ ਵੱਲੋਂ ਇੱਕ ਦਿਨ ਚ ਨੱਕੀ ਹੋ ਜੂ ਜਮਾ।
ਹਾਂ, ਇੱਕ ਦਿਨ ਚ ਸੁਬਾਹ ਤੋਂ ਆਪਾਂ ਪਹੁੰਚ ਕੇ ਸ਼ਾਮ ਤੱਕ ਕੰਪਲੀਟ ਕਰਕੇ ਦੇਣਾ।
ਓਕੇ ਓਕੇ ਜੀ, ਠੀਕ ਠੀਕ ਹੈ ਬਾਈ ਜੀ।
ਹਾਂਜੀ
ਆਪਣੇ ਆ ਨੜੀ ਨਵੇਕਲੀ ਚੀਜ਼ ਹੈ, ਆਪਾਂ ਦੇਖੀ, ਆਪਾਂ ਨੂੰ ਬਹੁਤ ਘੈਂਟ ਲੱਗੀ।
ਹਾਂਜੀ ਹਾਂਜੀ
ਤੇ ਜਿਹੜੇ ਜਿਹੜੇ ਭਰਾਵਾਂ ਨੇ ਲਵਾਉਣੀ ਹੈ ਘਰ ਦੇ ਵਿੱਚ, ਤੇ ਇੱਕ ਤਾਂ ਉਹਨਾਂ ਨੂੰ ਬਾਈ ਆਪਣਾ ਐਡਰੈਸ ਦੱਸ ਦਿਓ।
ਹਾਂਜੀ ਠੀਕ ਹੈ ਜੀ। ਐਡਰੈਸ ਆਪਣਾ ਪਿੰਡ ਰੋੜੀ ਹੈ ਜੀ, ਸਰਦੂਲਗੜ੍ਹ ਨੇੜੇ ਰਹਿ ਜਾਂਦਾ ਆਪਣੇ, ਮੇਨ ਸ਼ਹਿਰ ਸਰਦੂਲਗੜ੍ਹ ਹੀ ਹੈ।
ਠੀਕ ਠੀਕ ਹੈ ਬਾਈ ਜੀ, ਸਰਦੂਲਗੜ੍ਹ ਜਮਾ ਨੇੜੇ ਹੀ ਹੈ, ਚਾਰ ਕਿਲੋਮੀਟਰ ਦੀ ਥਾਂ ਨਾ ਸਾਰਾ।
ਹਾਂਜੀ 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 ਹਾਂਜੀ।
ਠੀਕ ਠੀਕ ਹੈ। ਤੇ ਇੱਕ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਤਿਹੱਤਰ ਪੂਰਾ ਤਿੰਨ ਸੌ ਦਸ ਦੋ ਸੌ, ਤਿੰਨ ਸੌ ਦਸ ਦੋ ਸੌ
ਠੀਕ ਹੈ, ਤਿਹੱਤਰ ਪੂਰਾ ਤਿੰਨ ਸੌ ਜੀ ਦਸ ਦੋ ਸੌ। ਸੋ ਦੋਸਤੋ, ਇਹ ਡੱਗ ਬਹੁਤ ਹੀ ਮਜ਼ਬੂਤ ਨੇ, ਬਹੁਤ ਹੀ ਘੈਂਟ ਚੀਜ਼ ਹੈ, ਸਾਨੂੰ ਬਹੁਤ ਘੈਂਟ ਚੀਜ਼ ਲੱਗੀ। ਜਿਹੜੇ ਜਿਹੜੇ ਭਰਾ ਨੂੰ ਚਾਹੀਦੇ ਨੇ, ਇੱਕ ਦਿਨ ਦੇ ਵਿੱਚ ਤੁਹਾਡਾ ਸਾਰਾ ਕੰਮ ਕੰਪਲੀਟ ਕਰ ਦਿਓ। ਜਿਹੜੇ ਮਿਸਤਰੀ ਚਿਣਾਈ ਵਾਲਾ ਤੁਸੀਂ ਲਵਾਉਣੇ ਹੋ, ਪੱਚੀ ਤੀਹ ਹਜ਼ਾਰ ਰੁਪਏ ਦਾ ਖਰਚਾ ਹੋ ਜਾਂਦਾ ਉਹ, ਇਹ ਸਿਰਫ ਤੁਹਾਨੂੰ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਹੀ ਮਿਲ ਰਿਹਾ।
ਨਾਰਮਲ।
ਤੇ ਆਪਣੇ ਆਪ ਭਰਾ ਲਾ ਕੇ ਆਉਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਭਰਾਵਾਂ ਨੇ ਲੈਣੇ ਆ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਨੂੰ ਕਾਲ ਕਰ ਲਓ। ਧੰਨਵਾਦ ਦੋਸਤੋ।